ਦੇਖੋ, ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਲਾਅ ਦੇ ਵਿੱਚ ਡਾਕਟਰੇਟ ਹਾਂ ਤੇ ਇਸ ਤੋਂ ਇਲਾਵਾ ਮੈਂ M A Punjabi, M A journalism, M A women study ਤੇ ਐਮ ਏ ਪੋਲੀਟੀਕਲ ਸਾਇੰਸ ਵੀ ਹਾਂ। ਬੀ ਲਿਬ ਐਟ ਪ੍ਰੈਜ਼ੈਂਟ ਮੈਂ ਕਰ ਰਿਹਾ ਵਾਂ। ਤਾਂ ਸਬਜ਼ੀ ਵੇਚਣ ਦਾ ਰੀਜਨ ਹੈ ਆਪਣੀ ਸਰਵਾਈਵਲਸ਼ਿਪ ਤੇ ਆਪਣੇ ਪਰਿਵਾਰ ਦੀ ਸਰਵਾਈਵਲਸ਼ਿਪ, ਤੇ ਇਸ ਤੋਂ ਨਾਲ ਜਿਹੜਾ ਹੁਣ ਇੱਕ ਹੋਰ ਗੱਲ ਜੁੜ ਗਈ ਹੈ ਇਸ ਗੱਲ ਦੀ ਲਈ ਕਿ ਮੈਂ ਜਲਦ ਤੋਂ ਜਲਦ ਆਪਣਾ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਖੁੱਸਿਆ ਹੋਇਆ ਥੋੜ੍ਹੇ ਸਮੇਂ ਦੇ ਲਈ, ਉਹਨੂੰ ਮੈਂ ਵਾਪਸ ਲਵਾਂ।
ਚਾਰ ਵਾਰ ਮਾਸਟਰਸ ਡਿਗਰੀ ਅਤੇ PhD ਕਰਨ ਤੋਂ ਬਾਅਦ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਵਾਈਟ ਕਾਲਰ ਦੀ ਨੌਕਰੀ ਵਿੱਚ ਦੇਖਣਾ ਚਾਹੁੰਦਾ ਹੈ, ਪਰ ਜਦੋਂ ਉਸ ਨੌਕਰੀ ਦੇ ਨਾਲ ਪਰਿਵਾਰ ਦੇ ਖਰਚੇ ਪੂਰੇ ਨਾ ਹੋਣ ਤਾਂ ਵਿਅਕਤੀ ਕੁਝ ਵੀ ਕਰਨ ਲਈ ਤਿਆਰ ਹੋ ਜਾਂਦਾ ਹੈ। ਅਜਿਹਾ ਹੀ ਕੁਝ ਪੰਜਾਬ ਦੇ ਡਾਕਟਰ ਸੰਦੀਪ ਦੇ ਨਾਲ ਹੋਇਆ ਹੈ। ਉਸ ਦੇ ਵੱਲੋਂ ਚਾਰ ਡਿਗਰੀਆਂ ਕੀਤੀਆਂ ਗਈਆਂ ਨੇ, ਜੋ ਕਿ ਮਾਸਟਰ ਡਿਗਰੀਆਂ ਨੇ, ਤੇ ਇਸ ਤੋਂ ਬਾਅਦ PhD ਵੀ ਕੀਤੀ ਹੈ, ਤਾਂ ਹੁਣ ਉਹ ਰੇਹੜੀਆਂ ਦੇ ਉੱਤੇ ਸਬਜ਼ੀ ਵੇਚ ਰਿਹਾ। ਡਾਕਟਰ ਸੰਦੀਪ ਦਾ ਕਹਿਣਾ ਕਿ ਉਸ ਨੂੰ ਸ਼ਰਮ ਬਿਲਕੁਲ ਵੀ ਮਹਿਸੂਸ ਨਹੀਂ ਹੁੰਦੀ, ਕਿਉਂਕਿ ਗੁਰੂ ਸਾਹਿਬ ਨੇ ਕਿਰਤ ਕਰਨ ਦਾ ਸੰਦੇਸ਼ ਦਿੱਤਾ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਸਿਰਫ ਪਛਤਾਵਾ ਰਿਹਾ ਹੈ ਕਿ ਯੂਨੀਵਰਸਿਟੀ ਨੇ ਉਹਨਾਂ ਦੀ ਕਦਰ ਨਹੀਂ ਕੀਤੀ ਅਤੇ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਹੁਣ ਡਾਕਟਰ ਸੰਦੀਪ ਸਬਜ਼ੀ ਵੇਚ ਰਿਹਾ। ਉਹਨਾਂ ਨੇ ਫਲੈਕਸ ਆਪਣੀ ਰੇਹੜੀ ਤੇ ਲਗਾਈ ਹੋਈ ਹੈ, ਜਿਸ ਦੇ ਉੱਤੇ ਲਿਖਿਆ ਹੈ PhD ਸਬਜ਼ੀ ਵੇਚਣ ਵਾਲਾ। ਤੁਹਾਨੂੰ ਦੱਸ ਦਈਏ, ਡਾਕਟਰ ਸੰਦੀਪ ਦੇ ਵੱਲੋਂ ਚਾਰ ਮਾਸਟਰ ਡਿਗਰੀਜ਼ ਕੀਤੀਆਂ ਗਈਆਂ ਨੇ ਤੇ ਇਸ ਤੋਂ ਬਾਅਦ ਇੱਕ PhD ਵੀ ਕੀਤੀ ਗਈ ਹੈ। ਤਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹ ਯੂਨੀਵਰਸਿਟੀ ਦੇ ਵਿੱਚ ਲੈਕਚਰਰ ਵੀ ਰਹੇ ਨੇ ਤੇ ਇਸ ਸਮੇਂ ਉਹ ਛੁੱਟੀ ਤੇ ਨੇ। ਉਹਨਾਂ ਕਿਹਾ ਕਿ ਉਹ ਕਾਨੂੰਨ ਦੀ ਪੜ੍ਹਾਈ ਦੇ ਦੌਰਾਨ ਜਦੋਂ ਇੱਕ ਵਿਦਿਆਰਥੀ ਨੇ ਉਹਨਾਂ ਤੋਂ ਸਵਾਲ ਕੀਤਾ ਤਾਂ ਉਹਨਾਂ ਨੇ ਮਹਿਸੂਸ ਕੀਤਾ ਕਿ ਆਪਣੇ ਆਪ ਨੂੰ ਧਾਰਾ ਇੱਕੀ ਦੇ ਤਹਿਤ ਬਰਾਬਰਤਾ ਦੇ ਅਨੁਕੂਲ ਨਹੀਂ ਹੈ ਜੋ ਉਹ ਪੜ੍ਹਾ ਰਿਹਾ ਸੀ। ਸੰਦੀਪ ਨੇ ਦੱਸਿਆ ਕਿ ਉਹ ਜੁਲਾਈ ਮਹੀਨੇ ਤੋਂ ਸਬਜ਼ੀਆਂ ਵੇਚ ਰਿਹਾ। ਇਸ ਤੋਂ ਪਹਿਲਾਂ ਉਸਨੇ ਕੋਈ ਬੋਰਡ ਨਹੀਂ ਲਗਾਇਆ ਸੀ, ਪਰ ਜਦੋਂ ਇੱਕ ਔਰਤ ਨੇ ਉਸ ਨੂੰ ਕਿਹਾ ਕਿ ਆਪਣੀ ਸ਼੍ਰੇਣੀ ਦੀ ਪ੍ਰਤੀਨਿਧਤਾ ਕਰੇ ਅਤੇ ਬੋਰਡ ਲਗਾ ਦਿੱਤਾ। ਡਾਕਟਰ ਸੰਦੀਪ ਨੇ ਕਿਹਾ ਕਿ ਉਹ ਵਿਦਿਆਰਥੀਆਂ ਨੂੰ ਅਕਸਰ ਇਹ ਸਮਝਾਉਂਦੇ ਸਨ ਕਿ ਉਹ ਆਪਣੀ ਹਾਲਾਤਾਂ ਨੂੰ ਦੇਖਦੇ ਹੋਏ ਆਪਣੀ ਪੜ੍ਹਾਈ ਤੋਂ ਮੂੰਹ ਨਾ ਮੋੜਨ, ਕਿਉਂਕਿ ਅੱਜ ਕੱਲ੍ਹ ਜੋ ਵੀ ਹੈ ਉਹ ਪੜ੍ਹਾਈ ਦੇ ਨਾਲ ਹੀ ਮਿਲਦਾ ਹੈ। ਤਾਂ ਉਹ ਤੁਹਾਨੂੰ ਦਿਖਾਉਂਦੇ ਹਾਂ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ PhD ਸਬਜ਼ੀ ਵਾਲਾ ਕਿਵੇਂ ਸਬਜ਼ੀ ਵੇਚਦਾ ਹੈ ਤੇ ਕੀ ਕੁਝ ਇਹਨਾਂ ਦੀਆਂ ਮਜਬੂਰੀਆਂ ਨੇ, ਇਹਨਾਂ ਦੀ ਜ਼ੁਬਾਨੀ ਹੀ ਜਾਣਦੇ ਹਾਂ।
ਦੇਖੋ, ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਲਾਅ ਦੇ ਵਿੱਚ ਡਾਕਟਰੇਟ ਹਾਂ ਤੇ ਇਸ ਤੋਂ ਇਲਾਵਾ ਮੈਂ M A Punjabi, M A journalism, M A women study ਤੇ ਐਮ ਏ ਪੋਲੀਟੀਕਲ ਸਾਇੰਸ ਵੀ ਹਾਂ। ਬੀ ਲਿਬ ਐਟ ਪ੍ਰੈਜ਼ੈਂਟ ਮੈਂ ਕਰ ਰਿਹਾ ਵਾਂ। ਤਾਂ ਸਬਜ਼ੀ ਵੇਚਣ ਦਾ ਰੀਜਨ ਹੈ ਆਪਣੀ ਸਰਵਾਈਵਲਸ਼ਿਪ ਤੇ ਆਪਣੇ ਪਰਿਵਾਰ ਦੀ ਸਰਵਾਈਵਲਸ਼ਿਪ, ਤੇ ਇਸ ਤੋਂ ਨਾਲ ਜਿਹੜਾ ਹੁਣ ਇੱਕ ਹੋਰ ਗੱਲ ਜੁੜ ਗਈ ਹੈ ਇਸ ਗੱਲ ਦੀ ਲਈ ਕਿ ਮੈਂ ਜਲਦ ਤੋਂ ਜਲਦ ਆਪਣਾ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਖੁੱਸਿਆ ਹੋਇਆ ਥੋੜ੍ਹੇ ਸਮੇਂ ਦੇ ਲਈ, ਉਹਨੂੰ ਮੈਂ ਵਾਪਸ ਲਵਾਂ।
ਅਧਿਆਪਕ ਵੀ ਤੁਸੀਂ ਰਹੇ ਹੋ, ਕਿੱਥੇ ਤੁਸੀਂ ਕਿੰਨੇ ਸਾਲ ਕੀਤੀ ਤੇ ਛੱਡਣ ਦੀ ਵਜ੍ਹਾ ਕੀ ਰਹੀ?
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਲਾਅ ਦੇ ਵਿੱਚ ਗਿਆਰਾਂ ਸਾਲ ਦੇ ਕਰੀਬ ਪੜ੍ਹਾਇਆ ਵਾ। ਪੰਜ ਸਾਲ ਮੈਂ ਐਜ ਏ ਜੇ ਆਰ ਐਫ ਸੀ ਅਤੇ ਛੇ ਸੱਤ ਸਾਲ ਮੈਂ ਐਜ ਏ ਗੈਸਟ ਫੈਕਲਟੀ ਉੱਥੇ ਟੀਚ ਕੀਤਾ। ਛੱਡਣ ਦਾ ਕਾਰਨ ਇਹ ਸੀ ਕਿ ਸਾਨੂੰ ਉੱਥੇ ਜਿਹੜਾ ਅਸੀਂ ਹੁਣ ਸਰਵਾਈਵ ਕਰਨਾ ਔਖਾ ਹੋਇਆ ਹੋਇਆ ਸੀ, ਕਿਉਂਕਿ ਸੈਲਰੀਜ਼ ਬਹੁਤ ਘੱਟ ਨੇ, ਤਾਂ ਸੈਲਰੀਜ਼ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ। ਸਾਨੂੰ ਅੱਗੇ ਉੱਥੇ ਕੋਈ ਰੈਗੂਲਰ ਹੋਣ ਦੀ ਉਮੀਦ ਨਹੀਂ ਹੈ ਅਤੇ ਅਸੀਂ ਅੱਕ ਚੁੱਕੇ ਹਾਂ ਉੱਥੋਂ ਦੇ ਵਿੱਚ। ਜਿਹੜਾ ਸਾਨੂੰ ਮਾਨਸਿਕ ਤੌਰ ਦੇ ਉੱਪਰ ਅਸੀਂ ਪਰੇਸ਼ਾਨ ਹੋਏ ਜਦੋਂ ਸਾਨੂੰ ਟੀਚਰਾਂ ਕਰਦੇ ਨੇ, ਮਤਲਬ ਜਿਹੜੇ ਸਾਡੀ ਕਮਿਊਨਿਟੀ ਦੇ ਲੋਕ ਇਹ ਗੱਲਾਂ ਕਹਿ ਕੇ ਕਿ ਭਾਈ ਜੇ ਇਹਨਾਂ ਨੂੰ ਅਸੀਂ ਰੈਗੂਲਰ ਕਰਤਾ ਤਾਂ ਕੱਲ੍ਹ ਨੂੰ ਇਹ ਸਾਡੇ ਸਿਰਾਂ ਦੇ ਉੱਪਰ ਚੜ੍ਹਨਗੇ। ਉਹਨਾਂ ਨੂੰ ਗੱਲਾਂ ਇਸ ਕਰਕੇ ਆਉਂਦੀਆਂ ਨੇ ਕਿਉਂਕਿ ਅਸੀਂ ਜ਼ਮੀਨ ਤੋਂ ਉੱਠ ਕੇ ਆਪਣੇ ਪੈਰਾਂ 'ਤੇ ਖਲੋ ਕੇ ਆਪਣਾ ਸਿਰ ਜਿਹੜਾ ਉਠਾ ਕੇ ਜੀਂਦੇ ਹਾਂ, ਅਤੇ ਉਹ ਸ਼ੁਰੂ ਤੋਂ ਕਿਸੇ ਦੇ ਮੋਢਿਆਂ ਦੇ ਉੱਪਰ ਆਣ ਕੇ ਬੈਠੇ ਨੇ। ਉਹਨਾਂ ਨੇ ਪਤਾ ਨਹੀਂ ਆਪਣੇ ਜ਼ਮੀਰਾਂ ਦੇ ਨਾਲ ਚਾਹੇ ਕੰਪਰੋਮਾਈਜ਼ ਕੀਤੇ ਹੋਣਗੇ ਜਾਂ ਜਿਸ ਤਰ੍ਹਾਂ ਮਰਜ਼ੀ ਹੈ, ਇਹ ਗੱਲ ਉਹ ਸਾਰਿਆਂ ਨੂੰ ਪਤਾ ਵੈ।
ਅੱਜ ਦੇ ਸਮੇਂ ਦੇ ਵਿੱਚ ਮਾਪੇ ਚਾਹੁੰਦੇ ਆ ਕਿ ਉਹਨਾਂ ਦੇ ਬੱਚਾ ਪੜ੍ਹ ਲਿਖ ਕੇ ਵੱਡਾ ਇਨਸਾਨ ਬਣੇ। ਤੁਸੀਂ ਇੰਨੀ ਪੜ੍ਹਾਈ ਕੀਤੀ ਹੈ, ਕਿਤੇ ਮਹਿਸੂਸ ਹੁੰਦਾ ਕਦੀ ਕਿ ਅੱਜ ਸਬਜ਼ੀ ਵੇਚਦੇ ਹੋ, ਹਾਲੇ ਵੀ ਸੁਪਨੇ ਪੂਰੇ ਨਹੀਂ ਹੋਏ ਤੁਹਾਡੇ?
ਨਹੀਂ, ਦੇਖੋ, ਪੜ੍ਹਾਈ ਲਿਖਾਈ ਕਰਕੇ ਮਾਂ ਪਿਓ ਦਾ ਸੁਪਨਾ ਹੁੰਦਾ ਵਾ ਵੱਡਾ ਇਨਸਾਨ। ਵੱਡੇ ਇਨਸਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੱਡੀਆਂ ਨੌਕਰੀਆਂ ਪਾ ਲੈਣਾ। ਜੇ ਵੱਡੀਆਂ ਨੌਕਰੀਆਂ ਪਾ ਕੇ ਅਸੀਂ ਉਹਨਾਂ ਵਰਗੇ ਹੀ ਬਣਨੇ ਆ ਜਿਨ੍ਹਾਂ ਦੇ ਕੋਲ ਇਸ ਟਾਈਮ ਵੱਡੀਆਂ ਨੌਕਰੀਆਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ, ਐਕਸੈਪਸ਼ਨ ਹਰ ਜਗ੍ਹਾ ਹੁੰਦੀਆਂ ਨੇ, ਤਾਂ ਫਿਰ ਮੈਂ ਕਹਿੰਦਾ ਸਾਨੂੰ ਪੜ੍ਹਿਆ ਲਿਖਿਆ ਬੰਦਿਆਂ ਨੂੰ ਇਹੋ ਜਿਹੇ ਵੱਡੀਆਂ ਨੌਕਰੀਆਂ ਦੀ ਲੋੜ ਹੀ ਨਹੀਂ, ਕਿਉਂਕਿ ਉਸ ਕੀ ਫਾਇਦਾ ਉਹੋ ਜਿਹੀਆਂ ਸਾਡੇ ਕੋਲ ਚੇਅਰਸ ਦਾ, ਕੀ ਫਾਇਦਾ ਸਾਨੂੰ ਉਹੋ ਜਿਹੀਆਂ ਡਿਗਨਿਟੀਜ਼ ਦਾ, ਜੇ ਅਸੀਂ ਆਪਣਿਆਂ ਨੂੰ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਹੋਣ ਦਾ ਗੱਲਾਂ ਕਰਦੇ ਹਾਂ, ਆਪਣੇ ਵਿਦਿਆਰਥੀਆਂ ਨੂੰ, ਜੇ ਅਸੀਂ ਉਹਨਾਂ ਨੂੰ ਸਨਮਾਨਜਨਕ ਲਾਈਫ ਹੀ ਨਹੀਂ ਦੇ ਸਕਦੇ ਤਾਂ ਕੀ ਫਾਇਦਾ ਅਜਿਹੇ ਹਾਲਾਤਾਂ ਦਾ।
ਠੀਕ।